ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੰਜੀ ਸਾਹਿਬ ਖੜੇ ਹਾਂ ਤੇ ਆਪਣੇ ਅਜ਼ੀਜ਼, ਆਪਣੇ ਛੋਟੇ ਭਰਾ ਰਾਜਵੀਰ ਜਵੰਦੇ ਲਈ ਅਰਦਾਸ ਕਰਨ ਲਈ ਆਏ ਕਿ ਸੱਚੇ ਪਾਤਸ਼ਾਹ ਉਹਨੂੰ ਜਲਦੀ ਤੰਦਰੁਸਤੀ ਬਖਸ਼ੇ, ਲੰਮੀ ਉਮਰ ਬਖਸ਼ੇ, ਪਿੱਛੇ ਸਾਰੇ ਪਰਿਵਾਰ ਨੂੰ ਹੌਸਲਾ ਬਖਸ਼ੇ। ਮੇਰੇ ਪ੍ਰੋਜੈਕਟ 'ਚ ਵੀ ਉਸਨੇ ਕੰਮ ਕੀਤਾ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਵਿਦਿਆਰਥੀ ਸੀ, ਤੇ ਜਦੋਂ ਕਦੇ ਵੀ ਮਿਲਣਾ, ਬਹੁਤ ਹੱਸ ਕੇ, ਗੋਡੀਂ ਹੱਥ ਲਾ ਕੇ ਮਿਲਣਾ। ਸੋ ਅੱਜ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਇੱਥੇ ਸਪੈਸ਼ਲੀ ਆਏ ਹਾਂ ਤਾਂ ਕਿ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਤੇ ਸਮੁੱਚੇ ਪੰਜਾਬੀਆਂ ਦੀ ਜਿਸ ਤਰ੍ਹਾਂ ਉਹ ਪਹਿਲਾਂ ਸੇਵਾ ਕਰਦੇ ਆ ਰਹੇ ਸੀ ਆਪਦੀ ਮਾਂ ਬੋਲੀ ਦੀ, ਉਸੇ ਤਰ੍ਹਾਂ ਉਹਦੇ ਪ੍ਰਚਾਰ ਪ੍ਰਸਾਰ ਦਾ ਕੰਮ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੰਜੀ ਸਾਹਿਬ ਖੜੇ ਹਨ ਤੇ ਆਪਣੇ ਅਜ਼ੀਜ਼, ਆਪਣੇ ਛੋਟੇ ਭਰਾ ਰਾਜਵੀਰ ਜਵੰਦੇ ਲਈ ਅਰਦਾਸ ਕਰਨ ਲਈ ਆਏ ਕਿ ਸੱਚੇ ਪਾਤਸ਼ਾਹ ਉਹਨੂੰ ਜਲਦੀ ਤੰਦਰੁਸਤੀ ਬਖਸ਼ੇ, ਲੰਮੀ ਉਮਰ ਬਖਸ਼ੇ, ਪਿੱਛੇ ਸਾਰੇ ਪਰਿਵਾਰ ਨੂੰ ਹੌਸਲਾ ਬਖਸ਼ੇ। ਮੇਰੇ ਪ੍ਰੋਜੈਕਟ 'ਚ ਵੀ ਉਸਨੇ ਕੰਮ ਕੀਤਾ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਵਿਦਿਆਰਥੀ ਸੀ, ਤੇ ਜਦੋਂ ਕਦੇ ਵੀ ਮਿਲਣਾ, ਬਹੁਤ ਹੱਸ ਕੇ, ਗੋਡੀਂ ਹੱਥ ਲਾ ਕੇ ਮਿਲਣਾ। ਸੋ ਅੱਜ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਇੱਥੇ ਸਪੈਸ਼ਲੀ ਆਏ ਹਾਂ ਤਾਂ ਕਿ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਤੇ ਸਮੁੱਚੇ ਪੰਜਾਬੀਆਂ ਦੀ ਜਿਸ ਤਰ੍ਹਾਂ ਉਹ ਪਹਿਲਾਂ ਸੇਵਾ ਕਰਦੇ ਆ ਰਹੇ ਸੀ ਆਪਦੀ ਮਾਂ ਬੋਲੀ ਦੀ, ਉਸੇ ਤਰ੍ਹਾਂ ਉਹਦੇ ਪ੍ਰਚਾਰ ਪ੍ਰਸਾਰ ਦਾ ਕੰਮ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੰਜੀ ਸਾਹਿਬ ਖੜੇ ਹਨ ਤੇ ਆਪਣੇ ਅਜ਼ੀਜ਼, ਆਪਣੇ ਛੋਟੇ ਭਰਾ ਰਾਜਵੀਰ ਜਵੰਦੇ ਲਈ ਅਰਦਾਸ ਕਰਨ ਲਈ ਆਏ ਕਿ ਸੱਚੇ ਪਾਤਸ਼ਾਹ ਉਹਨੂੰ ਜਲਦੀ ਤੰਦਰੁਸਤੀ ਬਖਸ਼ੇ, ਲੰਮੀ ਉਮਰ ਬਖਸ਼ੇ, ਪਿੱਛੇ ਸਾਰੇ ਪਰਿਵਾਰ ਨੂੰ ਹੌਸਲਾ ਬਖਸ਼ੇ। ਮੇਰੇ ਪ੍ਰੋਜੈਕਟ 'ਚ ਵੀ ਉਸਨੇ ਕੰਮ ਕੀਤਾ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਵਿਦਿਆਰਥੀ ਸੀ, ਤੇ ਜਦੋਂ ਕਦੇ ਵੀ ਮਿਲਣਾ, ਬਹੁਤ ਹੱਸ ਕੇ, ਗੋਡੀਂ ਹੱਥ ਲਾ ਕੇ ਮਿਲਣਾ। ਸੋ ਅੱਜ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਇੱਥੇ ਸਪੈਸ਼ਲੀ ਆਏ ਹਾਂ ਤਾਂ ਕਿ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਤੇ ਸਮੁੱਚੇ ਪੰਜਾਬੀਆਂ ਦੀ ਜਿਸ ਤਰ੍ਹਾਂ ਉਹ ਪਹਿਲਾਂ ਸੇਵਾ ਕਰਦੇ ਆ ਰਹੇ ਸੀ ਆਪਦੀ ਮਾਂ ਬੋਲੀ ਦੀ, ਉਸੇ ਤਰ੍ਹਾਂ ਉਹਦੇ ਪ੍ਰਚਾਰ ਪ੍ਰਸਾਰ ਦਾ ਕੰਮ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੰਜੀ ਸਾਹਿਬ ਖੜੇ ਹਨ ਤੇ ਆਪਣੇ ਅਜ਼ੀਜ਼, ਆਪਣੇ ਛੋਟੇ ਭਰਾ ਰਾਜਵੀਰ ਜਵੰਦੇ ਲਈ ਅਰਦਾਸ ਕਰਨ ਲਈ ਆਏ ਕਿ ਸੱਚੇ ਪਾਤਸ਼ਾਹ ਉਹਨੂੰ ਜਲਦੀ ਤੰਦਰੁਸਤੀ ਬਖਸ਼ੇ, ਲੰਮੀ ਉਮਰ ਬਖਸ਼ੇ, ਪਿੱਛੇ ਸਾਰੇ ਪਰਿਵਾਰ ਨੂੰ ਹੌਸਲਾ ਬਖਸ਼ੇ। ਮੇਰੇ ਪ੍ਰੋਜੈਕਟ 'ਚ ਵੀ ਉਸਨੇ ਕੰਮ ਕੀਤਾ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਵਿਦਿਆਰਥੀ ਸੀ, ਤੇ ਜਦੋਂ ਕਦੇ ਵੀ ਮਿਲਣਾ, ਬਹੁਤ ਹੱਸ ਕੇ, ਗੋਡੀਂ ਹੱਥ ਲਾ ਕੇ ਮਿਲਣਾ। ਸੋ ਅੱਜ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਇੱਥੇ ਸਪੈਸ਼ਲੀ ਆਏ ਹਾਂ ਤਾਂ ਕਿ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਤੇ ਸਮੁੱਚੇ ਪੰਜਾਬੀਆਂ ਦੀ ਜਿਸ ਤਰ੍ਹਾਂ ਉਹ ਪਹਿਲਾਂ ਸੇਵਾ ਕਰਦੇ ਆ ਰਹੇ ਸੀ ਆਪਦੀ ਮਾਂ ਬੋਲੀ ਦੀ, ਉਸੇ ਤਰ੍ਹਾਂ ਉਹਦੇ ਪ੍ਰਚਾਰ ਪ੍ਰਸਾਰ ਦਾ ਕੰਮ ਕਰਨ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੰਜੀ ਸਾਹਿਬ ਖੜੇ ਹਾਂ ਤੇ ਆਪਣੇ ਅਜ਼ੀਜ਼, ਆਪਣੇ ਛੋਟੇ ਭਰਾ ਰਾਜਵੀਰ ਜਵੰਦੇ ਲਈ ਅਰਦਾਸ ਕਰਨ ਲਈ ਆਏ ਕਿ ਸੱਚੇ ਪਾਤਸ਼ਾਹ ਉਹਨੂੰ ਜਲਦੀ ਤੰਦਰੁਸਤੀ ਬਖਸ਼ੇ, ਲੰਮੀ ਉਮਰ ਬਖਸ਼ੇ, ਪਿੱਛੇ ਸਾਰੇ ਪਰਿਵਾਰ ਨੂੰ ਹੌਸਲਾ ਬਖਸ਼ੇ। ਮੇਰੇ ਪ੍ਰੋਜੈਕਟ 'ਚ ਵੀ ਉਸਨੇ ਕੰਮ ਕੀਤਾ ਜਦੋਂ Punjabi ਯੂਨੀਵਰਸਿਟੀ ਪਟਿਆਲਾ ਦਾ ਵਿਦਿਆਰਥੀ ਸੀ, ਤੇ ਜਦੋਂ ਕਦੇ ਵੀ ਮਿਲਣਾ, ਬਹੁਤ ਹੱਸ ਕੇ, ਗੋਡੀਆਂ ਫੁਲਾ ਕੇ ਮਿਲਣਾ। ਸੋ ਅੱਜ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਇੱਥੇ ਸਪੈਸ਼ਲੀ ਆਏ ਹਾਂ ਤਾਂ ਕਿ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਤੇ ਸਮੁੱਚੇ ਪੰਜਾਬੀਆਂ ਦੀ ਜਿਸ ਤਰ੍ਹਾਂ ਉਹ ਪਹਿਲਾਂ ਸੇਵਾ ਕਰਦੇ ਆ ਰਹੇ ਸੀ ਆਪਦੀ ਮਾਂ ਬੋਲੀ ਦੀ, ਉਸੇ ਤਰ੍ਹਾਂ ਉਹਦੇ ਪ੍ਰਚਾਰ ਪ੍ਰਸਾਰ ਦਾ ਕੰਮ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੰਜੀ ਸਾਹਿਬ ਖੜੇ ਹਾਂ ਤੇ ਆਪਣੇ ਅਜ਼ੀਜ਼, ਆਪਣੇ ਛੋਟੇ ਭਰਾ ਰਾਜਵੀਰ ਜਵੰਦੇ ਲਈ ਅਰਦਾਸ ਕਰਨ ਲਈ ਆਏ ਕਿ ਸੱਚੇ ਪਾਤਸ਼ਾਹ ਉਹਨੂੰ ਜਲਦੀ ਤੰਦਰੁਸਤੀ ਬਖਸ਼ੇ, ਲੰਮੀ ਉਮਰ ਬਖਸ਼ੇ, ਪਿੱਛੇ ਸਾਰੇ ਪਰਿਵਾਰ ਨੂੰ ਹੌਸਲਾ ਬਖਸ਼ੇ। ਮੇਰੇ ਪ੍ਰੋਜੈਕਟ 'ਚ ਵੀ ਉਸਨੇ ਕੰਮ ਕੀਤਾ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਵਿਦਿਆਰਥੀ ਸੀ, ਤੇ ਜਦੋਂ ਕਦੇ ਵੀ ਮਿਲਣਾ, ਬਹੁਤ ਹੱਸ ਕੇ, ਗੋਡੀਆਂ ਫੁਲਾ ਕੇ ਮਿਲਣਾ। ਸੋ ਅੱਜ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਇੱਥੇ ਸਪੈਸ਼ਲੀ ਆਏ ਹਾਂ ਤਾਂ ਕਿ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਤੇ ਸਮੁੱਚੇ ਪੰਜਾਬੀਆਂ ਦੀ ਜਿਸ ਤਰ੍ਹਾਂ ਉਹ ਪਹਿਲਾਂ ਸੇਵਾ ਕਰਦੇ ਆ ਰਹੇ ਸੀ ਆਪਦੀ ਮਾਂ ਬੋਲੀ ਦੀ, ਉਸੇ ਤਰ੍ਹਾਂ ਉਹਦੇ ਪ੍ਰਚਾਰ ਪ੍ਰਸਾਰ ਦਾ ਕੰਮ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।